ਇਸ ਤਨ ਨੂੰ RAM ਨਾਮ ਦੀ ਗਟੜੀ ਮੰਨਦੇ ਨੇ ਪ੍ਰਮਾਤਮਾ ਦੇ ਨਾਮ ਦੀ ਗਟੜੀ ਬਸ ਖੋਲਦੇ ਆਈਂ ਉਹ ਪ੍ਰਗਟ ਹੋ ਜਾਂਦਾ ਹੈ ਭਗਤ ਵਿਖਾ ਜੀ ਹੋਏ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੁਨਕਾਲੇ ਉਹ ਵੀ ਕਹਿਣ ਲੇ ਵਿਖਿਆ ਭੁਖਾ ਕੋ ਨਹੀਂ ਸਭ ਕੀ ਗਾਂਠੜੇ ਈ ਲਾਲ ਪਰ ਗਾਂਠ ਖੋਲ ਦੇਖੇ ਨਹੀਂ ਯਾਬਦ ਭਏ ਕੰਗਾਲ ਮਨੁੱਖ ਇਸ ਵਾਸਤੇ ਕੰਗਾਲ ਹੈ ਕਿ ਇਹਨੇ ਤਨ ਦੀ ਗਠੜੀ ਖੋਲੀ ਨਹੀਂ ਖੋਲਣਾ ਕੀ ਹੈ ਥੋੜਾ ਜਿਹਾ ਅੰਦਰ ਧਿਆਨ ਨੂੰ ਪ੍ਰਵੇਸ਼ ਕਰਾਣਾ ਕਬੀਰ ਕਹਿੰਦੇ ਨੇ ਇਹ ਜੋ ਰਤਨ ਪ੍ਰਾਪਤ ਹੋਇਆ ਹੈ ਇਹ ਹੁਣ ਪੰਡ ਹਰਿ ਦੇ ਅਗੋਂ ਨਾ ਖੋਲ ਕਬੀਰ RAM ਰਤਨ ਧਨ ਪਾਏ ਕੇ ਕਬੀਰਾ ਗਾਂਠ ਨਾ ਖੋਲ ਹਰਿ ਦੇ ਅਗੋਂ ਨਾ ਖੋਲ ਕਿਉਂ ਹਰਿ ਦੇ ਅਗੋਂ ਖੋਲਣ ਨਾਲ ਹਰ ਇੱਕ ਨੂੰ ਪਤਾ ਚੱਲ ਜਾਏਗਾ ਕੰਨ ਨੇ ਬਾਹਰ ਦਾ ਜਦ ਕੁਝ ਲੱਭਦਾ ਹੈ ਤੇ ਮਨੁੱਖ ਉਸ ਨੂੰ ਛਭਾਂਦਾ ਹੈ। ਇਹ ਇੰਜ ਕਹਿ ਲੋ ਬਾਹਰ ਦੀ ਦੌਲਤ ਮਨੁੱਖ ਨੂੰ ਸ਼ੋਮ ਬਣਾਉਂਦੀ ਹੈ। ਅੰਦਰ ਦੀ ਦੌਲਤ ਬੰਦੇ ਨੂੰ ਫਰਾਗ ਦਿਲ ਬਣਾਉਂਦੀ ਹੈ। ਵੰਡਣ ਨੂੰ ਜੀ ਕਰਦਾ ਹੈ। ਅੰਦਰ ਦਾ ਧਨ ਗੁਰੂ ਨਾਨਕ ਨੂੰ ਪ੍ਰਾਪਤ ਹੋਇਆ ਉਹ ਨੌਖੰਡ ਪ੍ਰਿਥਵੀ ਦੇ ਚ ਵੰਡਣ ਨੂੰ ਚੱਲਦਾ ਹੈ। ਅੰਦਰ ਦੀ ਜਿਹੜੀ ਦੌਲਤ ਹੈ ਇਹ ਵੰਡਦਿਆਂ ਹੀ ਵੱਧਦੀ ਹੈ। ਬਾਹਰ ਦੀ ਜਿਹੜੀ ਦੌਲਤ ਹੈ ਇਹ ਸੰਕੋਚ ਕਰਦੇ ਹੀ ਵੱਧਦੀ ਉਹ ਨਹੀਂ ਵੱਧ ਸਕਦੀ ਬਗੌਰ ਮੁਤੱਲਾ ਕਰਕੇ ਦੇਖ ਇੱਕ ਪਰਿਵਾਰ ਦੇ ਅਗਰ 4 ਬੱਚੇ ਨੇ ਤੇ ਉਹ ਦੌਲਤ ਨੂੰ ਤਕਸੀਮ ਕਰੇ ਤਾਂ ਵੰਡੀ ਹੋ ਜਾਏਗੀ ਥੋੜੀ ਪਰ ਅੰਦਰ ਜਿਹੜਾ ਗਿਆਨ ਦਾ ਰਤਨ ਹੈ ਨਾਮ ਦਾ ਰਤਨ ਹੈ ਨੌਖੰਡ ਪ੍ਰਿਥਵੀ ਦੇ ਵਿੱਚ ਵੀ Banda ਵੰਡੇ ਤਾਂ ਵੰਡੇ ਤੇ ਆ ਵਧੇਗਾ ਘਟੇਗਾ ਨਹੀਂ ਇਹ ਦੋ ਤਰ੍ਹਾਂ ਦੀ ਦੌਲਤ ਹੈ ਬਾਹਰ ਦੀ ਦੌਲਤ ਵੰਡੀ ਹੈ ਕੁਝ ਨਾ ਕੁਝ ਤੇਜ ਸੇ ਘਟਦਾ ਅੰਦਰ ਦੀ ਵੰਦੀਏ ਟਗੁੰਦੇ ਨਹੀਂ ਉਹ ਜੋ ਹੈ ਵਧਦੀ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਧ ਰੋ ਲੜੇ ਵਧਦੀ ਹੈ ਜਦ ਵੀ ਇਸ ਤਰ੍ਹਾਂ ਦਾ ਗਿਆਨ ਔਰ ਇਸ ਤਰ੍ਹਾਂ ਦਾ ਨਾਮ ਰਤਨ ਕਿਸੇ ਨੂੰ ਪ੍ਰਾਪਤ ਹੋ ਜਾਂਦਾ ਹੈ ਪਰ ਵੰਡਣ ਨੂੰ ਜੀ ਕਰੇ ਦੂਸਰੇ ਨੂੰ ਵੀ ਪਤਾ ਚਲੇ ਕਈ ਦਾ ਭੰਡਣ ਵਾਲੇ ਖੇਜ ਵੀ ਜਾਂਦੇ ਨੇ ਬਈ ਅਸੀਂ ਦੱਸਦੇ ਵੀ ਪਿਆ ਕਹਿੰਦੇ ਵੀ ਪਏ ਅਗਲੇ ਨਹੀਂ ਲੈਂਦੇ ਕਹਿੰਦੇ ਨੇ ਰਾਜ ਕੇ ਭੰਡੇ ਆ ਮਹਾਪੁਰਸ਼ਾਂ ਨੇ ਜਗਤ ਦੇ ਵਿੱਚ ਕਿਸੇ ਵਿਰਲੇ ਭਾਗਾ ਵਾਲੇ ਨੇ ਲਿਆ ਕਿਸ ਨੇ ਲਿਆ ਹੀ ਨਹੀਂ ਭਾਗੇ ਵੰਡਦੇ ਰਹੇ ਉਹਨਾਂ ਦੀ ਕੋਸ਼ਿਸ਼ ਸੀ ਤਾਂ ਕਬੀਰ ਕਹਿੰਦੇ ਨਾ ਗਠੜੀ ਨਾ ਖੋਲ ਜੋ ਤੈਨੂੰ ਪ੍ਰਾਪਤ ਹੋਇਆ ਹੈ ਇਹ ਨਾ ਖੋਲ ਕਿਉਂ ਨਹੀਂ ਪਟਣ ਪਟਣ ਕਹਿੰਦੇ ਨੇ ਬਾਜ਼ਾਰ ਨੂੰ ਤਾਂ ਕਬੀਰ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਹੁਣ ਹੀਰਾ ਤੇ ਜੋਰੀ ਬਾਜ਼ਾਰ ਦੇ ਵਿੱਚ बिकੇਗਾ ਨਾ ਜਿੱਥੇ ਸਬਜ਼ੀ ਵਿਕਦੀ ਏ ਕਪੜਾ बिकਦਾ ਹੋਵੇ ਹੁਣ ਉੱਥੇ ਹੀਰੇ ਥੋੜੀ ਵਿਕਣੇ ਨੇ ਸਬਜ਼ੀ ਮੰਡੀ ਦੇ ਵਿੱਚ ਕਪੜਾ ਮਾਰਕੀਟ ਦੇ ਵਿੱਚ ਲੋਹਾ ਮਾਰਕੀਟ ਦੇ ਵਿੱਚ ਜਿੱਥੇ ਲੋਹਾ ਵਿਕਦਾ ਹੈ ਕਪੜਾ ਵਿਕਦਾ ਹੈ ਸਬਜ਼ੀ ਵਿਕਦੀਆਂ ਉੱਥੇ ਹੀਰੇ ਥੋੜੀ ਵਿਕਦੇ ਨੇ ਹਿੰਦੁਸਤਾਨ ਵਿੱਚ ਦੋ ਸ਼ਹਿਰ ਨੇ ਆਗਰਾ ਤੇ ਜੈਪੁਰ ਇਨ੍ਹਾਂ ਦੋ ਸ਼ਹਿਰਾਂ ਦੇ ਵਿੱਚ ਦੋ ਬਾਜ਼ਾਰ ਨੇ ਉਹਨਾਂ ਨੂੰ ਜੋਹਰੀ ਬਾਜ਼ਾਰ ਕਹਿੰਦੇ ਨੇ ਆਗਰੇ ਦਾ ਜੋਹਰੀ ਬਾਜ਼ਾਰ ਅਕਬਰ ਨੇ ਬਣਾਇਆ ਸੀ ਤੇ ਜੈਪੁਰ ਦਾ ਜੋਹਰੀ ਬਾਜ਼ਾਰ ਰਾਜਾ ਜੈਸ ਸਿੰਘ ਨੇ ਬਣਾਇਆ ਸੀ ਅਕਬਰ ਨੇ ਉਹ ਜਿਹੜਾ ਜੋਰੀ ਬਾਜ਼ਾਰ ਬਣਾਇਆ ਸੀ ਉੱਥੇ ਤੇ ਹੁਣ ਚਮੜੇ ਦਾ ਹੀ ਕੰਮ ਹੈ ਜੋ ਹੀਰੇ ਜਵਾਰਾ ਦਾ ਕੰਮ ਨਹੀਂ ਲੇਕਿਨ ਜੈਪੁਰ ਦਾ ਜਿਹੜਾ ਜੋਰੀ ਬਾਜ਼ਾਰ ਹੈ ਇੱਥੇ ਅਜੇ ਵੀ ਹੀਰੇ ਜਵਾਰਾ ਦਾ ਕੰਮ ਹੈ ਦੁਨੀਆ ਭਰ ਦੇ ਵਪਾਰੀ ਉੱਥੇ ਆਉਂਦੇ ਨੇ ਖਰੀਦੋ ਫਰੋਖਤ ਕਰਦੇ ਨੇ ਉਸ ਬਾਜ਼ਾਰ ਦਾ ਨਾਮ ਹੈ ਜੋਰੀ ਬਾਜ਼ਾਰ ਹੀਰਾ ਵੇਚਣਾ ਹੈ ਹੀਰਾ ਖਰੀਦਣਾ ਹੈ ਤਾਂ ਉਸ ਬਾਜ਼ਾਰ ਵਿੱਚ ਜਾਣਾ ਪੈਗਾ ਕਵੀਰੀ ਕਹਿੰਦੇ ਕੋਈ ਬਾਜ਼ਾਰ ਹੀ ਨਹੀਂ ਹੈ ਤੇ ਮੈਂ ਕਿੱਥੇ ਵੇਚਾਂ ਤੇ ਹੀਰਾ ਕਿੱਥੇ ਵੇਚਾਂ ਕਿੱਥੇ ਰੱਖਾਂ ਕੋਈ ਬਾਜ਼ਾਰ ਹੀ ਨਹੀਂ ਹੈ ਨਹੀਂ ਪਟਣ ਭਾਵੇਂ ਇਹ ਜੋ ਨਾਮ ਦਾ ਰਤਨ ਮੈਨੂੰ ਪ੍ਰਾਪਤ ਹੋਇਆ ਕਿਦਰੇ ਸਤਸੰਗੀ ਨਹੀਂ ਹੈ ਧਾਰਮਿਕ ਮੰਦਿਰਾਂ ਦਾ ਹੋ ਜਾਣਾ ਹੋਰ ਗੱਲ ਹੈ ਸਤਸੰਗ ਦਾ ਹੋ ਜਾਣਾ ਹੋਰ ਹੈ ਅਰਬ ਦੇਸ਼ਾਂ 'ਚ ਦੇਖੋ ਇੱਕ ਇੱਕ ਗਲੀ ਦੇ 'ਚ 10-10 ਮਸਜਿਦਾਂ ਹਿੰਦੁਸਤਾਨ ਦੇ 'ਚ ਦੇਖੋ ਇੱਕ ਇੱਕ ਗਲੀ ਦੇ 'ਚ 10-10 ਮੰਦਰ ਮੰਦਰ 10 ਮਿਲ ਜਾਣਗੇ ਮਨੁੱਖ 10 ਨਹੀਂ ਮਿਲਣਗੇ ਉਹਨਾਂ ਮੰਦਰਾਂ ਦੇ 'ਚ ਬੈਠ ਕੇ ਭਜਨ ਕਰਨ ਵਾਲੇ بڑے بڑے ਉੱਚੇ ਗੁਰਦੁਆਰੇ ਕਿਧਰੇ ਮਿਲ ਜਾਂਦੇ ਨੇ ਅਮਰਿਤ ਵੇਲੇ ਦੋ ਸਿਗਰ ਵੀ ਨਹੀਂ ਬੈਠਿਆ ਹੁੰਦਾ ਸੱਚ ਸੁਨਹਿਰੀ ਕਵੀਰ ਕਹਿੰਦੇ ਨੇ ਪਟਣੀ ਨਹੀਂ ਹੈ ਬਾਜ਼ਾਰ ਹੀ ਨਹੀਂ ਹੈ ਮੈਂ ਕਿੱਥੇ ਵੇਚਾਂ ਕਿ ਪੰਡ ਕਿੱਥੇ ਖੋਲਾਂ ਤੋ ਭਗਤ ਜੀ ਕਹਿੰਦੇ ਨੇ ਭਰਮਣ ਕਰਦੇ ਆ ਕਰਦੇ ਆ ਕਦੀ ਕਦਾਈਂ ਐਸਾ ਆ ਜਾਂਦਾ ਹੈ ਬਾਜ਼ਾਰ ਲੱਭ ਜਾਂਦਾ ਹੈ ਖੁਸ਼ੀ ਹੋ ਜਾਂਦੀ ਹੈ ਬਾਜ਼ਾਰ ਮਿਲਿਆ ਹੈ ਤੋ ਕਲੀਰ ਕਹਿੰਦੇ ਉਥੇ ਇੱਕ ਹੋਰ ਦੁਬਾ ਖੜੀ ਹੋ ਜਾਂਦੀ ਹੈ ਕਿ ਉਥੇ 파ਰਖੂ ਕੋਈ ਨਹੀਂ ਸਮਝਦਾਰ ਕੋਈ ਨਹੀਂ ਨਹੀਂ ਪਟਣ ਨਹੀਂ 파ਰਖੂ ਦੂਜੀ ਦੁਬਦਾ ਖੜੀ ਹੋ ਗਈ ਸਤ ਸੰਗਤੇ ਮਿਲ ਗਏ ਧਾਰਮਿਕ ਮੰਦਰਾਂ ਦੇ ਵਿੱਚ ਇਕੱਠ ਤੇ ਮਿਲ ਗਏ ਪਰ ਕਵੀਰ ਕੰਨਨ ਕੋਈ 파ਰਖੋ ਨਹੀਂ ਜੋਰੀ ਬਾਜ਼ਾਰ ਵਿੱਚ ਵੀ ਗਾਜਰ ਮooli ਖਰੀਦਣ ਵਾਲੇ ਆ ਗਏ ਨੇ ਹੀਰੇ ਜਵਾਰਾਤ ਦੀ ਮੰਡੀ ਦੇ ਵਿੱਚ ਵੀ ਲੋਹਾ ਖਰੀਦਣ ਵਾਸਤੇ ਆ ਗਏ ਨੇ ਕਪੜਾ ਖਰੀਦਣ ਵਾਸਤੇ ਆ ਗਏ ਨੇ ਜਦ ਕਿ ਉੱਥੇ ਕਪੜਾ ਨਹੀਂ ਹੈ ਲੋਹਾ ਨਹੀਂ ਉੱਥੇ ਤੇ ਹੀਰੇ ਜਵਾਰਾਤ ਨਹੀਂ ਤੋ ਕਿੰਨ ਪਾਰਖੋ ਨਹੀਂ ਹੈ ਸਮਝਦਾਰ ਨਹੀਂ ਨੇ ਵਰਮਣ ਕਰਦਿਆਂ ਕਰਦਿਆਂ ਕਬੀਰ ਕਹਿੰਦੇ ਨੇ ਆਹਲ ਤੇ ਕਿਧਰੇ ਬਾਜ਼ਾਰ ਨਹੀਂ ਮਿਲਦਾ ਤੇ ਜੇ ਬਾਜ਼ਾਰ ਲੱਗ ਪਏ ਤੇ ਪਾਰਖੋ ਨਹੀਂ ਲੱਭਦੇ ਸਮਝਦਾਰ ਨਹੀਂ ਲੱਭਦੇ ਗੱਲ ਨੂੰ ਸਮਝਣ ਵਾਸਤੇ ਅੱਜ ਤੋਂ 600 ਸਾਲ ਪਹਿਲੇ ਕਬੀਰ ਲਈਏ ਤੁਮਦਾ ਖੜੀ ਹੋਈ ਸੀ ਰਯੜਚਨ ਔਰ ਯਾਦਵੀ ਇੰਜ ਕਹਿ ਲੋ ਹਰ ਵਕਤ ਹੁੰਦੀ ਹੈ ਕਬੀਰ ਨੂੰ ਵੀ ਮਾਇੂਸੀ ਹੋਈ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸਰੋਤੇ ਹੀ ਕੋਈ ਨਹੀਂ ਜਿਹੜੀ ਗੱਲ ਮੈਂ ਦੱਸਣਾ ਜਾਨਾ ਤਾਂ ਕੋਈ ਲੈਣ ਵਾਲਾ ਹੀ ਨਹੀਂ ਬਾਜ਼ਾਰ ਤੇ ਲੱਗ ਪੈਂਦੇ ਨੇ ਆਪਣੀ ਆਪਣੀ ਮਨੋ ਕਾਮਨਾ ਲੈ ਕੇ ਆਂਦੇ ਨੇ ਤੋ ਕਿਸੇ ਦੀ ਕਾਮਨਾ ਗਾਜਰਾਂ ਦੀ ਕਿਸੇ ਦੀ ਮੂਲੀ ਦੀ ਕਿਸੇ ਦੀ ਕੱਪੜਿਆਂ ਦੀ ਹੀਰਾ ਲੈਣ ਤੇ ਕੋਈ ਆਇਆ ਹੀ ਨਹੀਂ ਇਹ ਕਬੀਰ ਤਰਕ ਖੜੀ ਕਰਦੇ ਨੇ ਨਹੀਂ ਪੜਨ ਨਹੀਂ 파ਰਖੋ 파ਰਖੋ ਨਹੀਂ ਨੇ ਸਮਝਦਾਰ ਨਹੀਂ ਨੇ ਪਰ ਇਹ ਵੀ ਮੈਂ ਅਰਜ਼ ਕਰਦੇ ਆਂ ਕਈ ਵਾਰ ਐਸਾ ਵੀ ਹੁੰਦਾ ਹੈ ਕਿ satsang ਦੇ ਨੇੜੇ ਰਹਿਣ ਵਾਲੇ ਵੀ ਗੁਰਦੁਆਰਿਆਂ ਦੇ ਵਿੱਚ ਰਹਿਣ ਵਾਲੇ ਵੀ ਨਾ 파ਰਖੋ ਹੁੰਦੇ ਨੇ ਨਾ ਖਰੀਦਾਰ ਹੁੰਦੇ ਤੇ ਇਹ ਨਰਸ ਕਰਦੇ ਕੁਝ ਇੱਕ ਵਿਚਾਰਕਾਂ ਦਾ ਤੇ ਐਸਾ ਵੀ ਕਹਿਣਾ ਹੈ ਕਿ ਜਿਹੜੇ ਸੰਤ ਜਨ ਨੇ ਮਹਾਪੁਰਸ਼ ਨੇ అవਤਾਰੀ ਪੁਰਸ਼ ਨੇ ਉਹਨਾਂ ਤੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਕੁਝ ਵੀ ਨਹੀਂ ਪ੍ਰਾਪਤ ਕਰਦੇ ਪਹਿਲੇ ਮਾਂ ਬਾਪ ਅਤਾਂ ਚ ਕਿਡਾਇਆ ਹੁੰਦਾ ਹੈ ਪਾਲਿਆ ਹੁੰਦਾ ਹੈ ਉਹ ਕਦੋਂ ਕਹਦਾ ਸੰਤ ਬਣਿਆ ਅਗਰ ਬਣ ਗਿਆ ਤਾਂ ਵੀ ਉਹਨਾਂ ਦੀ ਸ਼ਰਧਾ ਨਹੀਂ ਬਣਦੀ ਬੱਚਾ ਹੈ ਸਾਡਾ ਪੁੱਤ ਹੈ ਸਾਡਾ ਬੱਚਾ ਹੈ ਇਸੇ ਹੀ ਕਰਕੇ ਪਿਤਾ ਕਾਲੂ ਨੇ ਦੋ ਥੱਪੜ ਗੁਰੂ ਨਾਨਕ ਨੂੰ ਮਾਰ ਦਿੱਤੇ ਸਨ ਵੀ ਰੁਪਏ ਉਜਾੜ ਕੇ ਆ ਗਏ ਸ਼ਰਧਾ ਨਹੀਂ ਬਣਦੀ ਬੱਚਾ ਹੈ ਸਾਡਾ ਪੁੱਤਰ ਹੈ ਤੋਂ ਮਾਂ ਬਾਪ ਪੂਰਨ ਤੌਰ ਤੇ ਲਾਭ ਨਹੀਂ ਉਠਾਉਂਦੇ ਤ੍ਰਿਪਤਾ ਜੀ ਨੇ ਸੁਦਾਈ ਕਹਿ ਦਿੱਤਾ ਸੀ ਬੱਚਾ ਮੇਰਾ ਸੁਦਾਈ ਹੈ ਲੋਕੀ ਠੀਕ ਕਹਿੰਦੇ ਨੇ ਬਾਕੀਆਂ ਅਵਤਾਰੀ ਪੁਰਸ਼ਾਂ ਬਾਰੇ ਵੀ ਮਹਾਪੁਰਸ਼ਾਂ ਬਾਰੇ ਇਹ ਹੀ ਹੈ ਇੱਕ ਤੇ ਮਾਂ ਬਾਪ ਲਾਭ ਨਹੀਂ ਉਠਾਉਂਦੇ ਹੈ ਦੂਸਰਾ ਜਿਗਰੀ ਦੋਸਤ ਲੰਗੋਟੀ ਆ ਯਾਰ ਉਹ ਵੀ ਲਾਭ ਨਹੀਂ ਉਠਾਂਦਾ ਉਹ ਵੀ ਸਮਝਦਾ ਛੜੀ ਦੋਸਤੀ ਹੈ ਮਿੱਤਰਤਾ ਹੈ ਨੇੜਤਾ ਹੈ ਇੱਕ ਮਿਕਾ ਤੋਂ ਉਹਦੇ ਉੱਪਰ ਉੱਪਰ ਰਹਿ ਜਾਂਦਾ ਹੈ ਗਹਿਰਾਈ ਦੇ ਜਾਤ ਨਹੀਂ ਮਾਰਦਾ ਇਹ ਵੀ ਲਾਭ ਨਹੀਂ ਉਠਾਂਦਾ ਤੀਸਰੇ ਸ਼ਰੀਕ ਵੀ ਲਾਭ ਨਹੀਂ ਉਠਾਂਦਾ ਸ਼ਰੀਖਾਚਾਰੀ ਕਰਕੇ ਇਰਖਾ ਜਪ ਰਹੇ ਨੇ ਚੌਥਾ ਦੁਸ਼ਮਣ ਵੀ ਲਾਭ ਨਹੀਂ ਉਠਾਉਂਦਾ ਇਹ ਚਾਰ ਬੰਦੇ ਮਹਾਪੁਰਸ਼ਾਂ ਤੋਂ ਬਿਲਕੁਲ ਵਾਂਝੇ ਹੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਪ੍ਰਾਪਤ ਕਰਦੇ ਮਾਹਾਂ ਬਾਪ ਜਿਗਰੀ ਦੋਸਤ ਲਗੋਟੀ ਯਾਰ ਮਿੱਤਰ ਸ਼ਰੀਕ ਤੇ ਦੁਸ਼ਮਣ ਕੁਝ ਵੀ ਨਹੀਂ ਪ੍ਰਾਪਤ ਕਰਦੇ ਤਾਂ ਭਗਤ ਕਬੀਰ ਕਹਿੰਦੇ ਕਿਧਰੇ ਕਿਧਰੇ ਸੱਦ ਸੰਗ ਤੇ ਲੱਗ ਜਾਂਦਾ ਹੈ ਪਰਖੋ ਨਹੀਂ ਨੇ ਸਮਝ ਨਹੀਂ ਆ ਨਹੀਂ ਪਟਣ ਨਹੀਂ ਪਰਖੋ ਕਬੀਰ ਕਹਿੰਦੇ ਕਦੀ ਕਦੀ ਇਹ ਖੁਸ਼ ਕਿਸਮਤ ਦਿਹਾੜਾ ਆ ਜਾਂਦਾ ਹੈ ਪਰਖੋ ਵੀ ਲੱਭ ਪੈਂਦਾ ਹੈ ਸਤ ਸੰਗ ਵੀ ਲੱਭਿਆ ਹੈ ਪਰਖੋ ਵੀ ਲੱਭਿਆ ਹੈ ਬਾਜ਼ਾਰ ਵੀ ਮਿਲ ਗਿਆ ਹੈ ਔਰ ਹੀਰੇ ਨੂੰ ਪਰਖਣ ਵਾਲਾ ਵੀ ਹੈ ਉਹਨੂੰ ਗੱਲ ਦੀ ਸਮਝ ਵੀ ਹੈ ਜਾਣਦਾ ਵੀ ਹੈ ਪਤਾ ਹੈ ਪਰ ਭਗਤ ਜੀ ਕਹਿੰਦੇ ਮੇਰੀ ਮਾਇੂਸੀ ਫਿਰ ਵੀ ਬਣੀ ਰਹਦੀ ਹੈ 파ਰਖੂ ਜ਼ਰੂਰ ਹੈ ਪਰ ਉਹ ਗ੍ਰਾਹਕ ਨਹੀਂ ਹੈ ਲੈਣਾ ਨਹੀਂ ਜਾਂਦਾ ਨਹੀਂ ਪੜਨ ਨਹੀਂ 파ਰਖੂ ਨਹੀਂ ਗਾਹਕ ਉਹ ਖਰੀਦਾਰ ਨਹੀਂ ਹੈ ਉਹ ਲੈਣਾ ਨਹੀਂ ਜਾਂਦਾ ਸਮਝ ਤੇ ਆ ਗਈ ਉਸ ਨੂੰ ਬੰਦ ਜਿਕੇ ਜਨ ਬਹੁਤ ਸਾਰੇ ਪੁਰਸ਼ ਗਏ ਨਹੀਂ ਹੁੰਦੇ ਗੱਲ ਦੀ ਸਮਝ ਆ ਜਾਂਦੀ ਹੈ ਸ਼ਬਦਾਂ ਦੇ ਅਰਥਾਂ ਦਾ ਪਤਾ ਚੱਲ ਜਾਂਦਾ ਹੈ ਪਰਮਾਤਮਾ ਦੀ ਹਕੀਕਤ ਅਸਲੀਅਤ ਦਾ ਵੀ ਪਤਾ ਚੱਲ ਜਾਂਦਾ ਹੈ ਪਰਖ ਹੋ ਗਏ ਨੇ ਪਰ ਅਜੇ ਗ੍ਰਾਹਕ ਬਾਗ ਭਾਵ ਨਹੀਂ ਪੈਦਾ ਹੋਇਆ ਲੈਣ ਦੀ ਤਮੰਨਾ ਨਹੀਂ ਪੈਦਾ ਹੋਈ ਪ੍ਰਾਪਤ ਕਰਨ ਦੀ ਇੱਛਾ ਨਹੀਂ ਪੈਦਾ ਹੋਈ ਪ੍ਰਥਮ ਤੇ ਬਾਜ਼ਾਰ ਕੋਈ ਨਹੀਂ ਜੇ ਕਿਧਰੇ ਕਿਧਰੇ ਬਾਜ਼ਾਰ ਹੈ ਤਾਂ ਫਿਰ ਪਰਖੋ ਕੋਈ ਨਹੀਂ ਤੇ ਜੇ ਕਿਧਰੇ ਕਿਧਰੇ ਪਰਖੋ ਹੈ ਤਾਂ ਉਹ ਖਰੀਦਾਰ ਨਹੀਂ ਹੈ ਲੈਣਾ ਨਹੀਂ ਚਾਹੁੰਦਾ ਕਬੀਰ ਕਹਿੰਦੇ ਕਦੀ ਐਸਾ ਵੀ ਉਸ ਕਿਸਮਤ ਦੇੜਾ ਆ ਜਾਂਦਾ ਕਿਸੇ ਸ਼ਹਿਰ ਦੇ ਵਿੱਚ ਗ੍ਰਾਹਕ ਵੀ ਲੱਗ ਪੈਂਦਾ ਹੈ ਉਹ ਗ੍ਰਾਹਕ ਵੀ ਹੈ ਪਟਣ ਵੀ ਲੱਗ ਪਿਆ ਬਾਜ਼ਾਰ ਵੀ ਲੱਗ ਪਿਆ ਪਾਰਖੋ ਵੀ ਲੱਗ ਪਿਆ ਗ੍ਰਾਹਕ ਵੀ ਮਿਲ ਗਿਆ ਖੁਸ਼ੀ ਹੋ ਜਾਂਦੀ ਹੈ ਪਰ ਕਬੀਰ ਕਹਿੰਦੇ ਫਿਰ ਮੇਰਾ ਦੁੱਖ ਆਪਣੀ ਥਾਂ ਤੇ ਕਿਉ ਗ੍ਰਾਹਕ ਵੀ ਲੱਗ ਪਿਆ ਪਰ ਉਹ ਮੁੱਲ ਨਹੀਂ ਦੇਣਾ ਚਾਹੁੰਦਾ ਨਹੀਂ ਪਟਨ ਨਹੀਂ ਪਾਰਖੋ ਨਹੀਂ ਗਾਖ ਨਹੀਂ ਮੋਹ ਉਹ ਮੁੱਲ ਨਹੀਂ ਦੇਣਾ ਚਾਹਦਾ ਤਾਂ ਹੁਣ ਮੁੱਲ ਕੀ ਕਬੀਰ ਤਪੋਛਲੇ ਮੁੱਲ ਕੀ ਆ ਕਹਿੰਦੇ ਨੇ ਕੰਚਨ ਸੋ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਲ ਮਨ ਮੇਟ ਕਰੀਏ ਤੇ ਰਾਮ ਮਿਲ ਜਾਂਦਾ ਮਵਾਜ਼ਾ ਤੇ ਮਨ ਦੇਣਾ ਪੈਗਾ ਮੁੱਲ ਤੇ ਮਨ ਦੇਣਾ ਪੈਗਾ ਮਨ ਤੋਂ ਮਰਜ਼ ਆਪਣੀ ਸੋਚਣੀ ਅਰਪਣ ਕਰਨੀ ਪਵੇਗੀ ਗੁਰੂ ਦੀ ਸੋਚਣੀ ਲੈਣੀ ਪਵੇਗੀ ਆਪਣੇ ਵਿਚਾਰ ਛੋੜਨੇ ਪੈਣਗੇ ਗੁਰੂ ਦੇ ਵਿਚਾਰ ਲੈਣੇ ਪੈਣਗੇ ਆਪਣੀ ਮਤ ਨੂੰ ਤਿਆਗਣਾ ਪਵੇਗਾ ਗੁਰੂ ਦੀ ਮਤ ਲੈਣੀ ਪਵੇਗੀ ਪਰ ਕਹਿੰਦੇ ਬੰਦਾ ਬਹੁਤ ਕੁਝ ਦੇ ਸਕਦਾ ਹੈ ਆਪਣੀ ਮਤ ਨਹੀਂ ਗੁਰੂ ਨੂੰ ਦੇ ਸਕਦਾ ਧਨ ਵੀ ਰੱਖ ਸਕਦਾ ਹੈ ਫੁੱਲ ਵੀ ਰੱਖ ਸਕਦਾ ਹੈ ਬਸਤਰ ਵੀ ਰੱਖ ਸਕਦਾ ਹੈ ਅਨ ਵੀ ਰੱਖ ਸਕਦਾ ਹੈ ਸੋਨਾ ਚਾਂਦੀ ਵੀ ਰੱਖ ਸਕਦਾ ਹੈ ਗੁਰੂ ਅੱਗੇ ਪਰ ਗੁਰੂ ਕਹਿੰਦਾ ਹੈ ਇਸ ਸਭ ਕੁਝ ਦੇ ਨਾਲ ਆਪਣਾ ਮਨ ਵੀ ਰੱਖ ਤੇ ਜੇ ਤੂੰ ਨਹੀਂ ਰੱਖਿਆ ਤੇ ਬਾਕੀ ਸਾਰੇ ਭੇਟਾ ਸਾਰਥਕ ਨਹੀਂ ਹੋਏਗੀ ਤੇਰੇ ਲਈ ਲਾਭਕਾਰੀ ਨਹੀਂ ਹੋਵੇਗੀ ਕੰਨ ਲਈ ਧਨ ਨਾਲੋਂ ਬਸਤਰਾ ਨਾਲੋਂ ਸੋਨੇ ਚਾਂਦੀ ਨਾਲੋਂ ਜ਼ਿਆਦਾ ਪਕੜ ਹੈ ਮਨੁੱਖ ਨੂੰ ਆਪਣੇ ਮਨ ਦੀ ਆਪਣੀ ਮੱਤ ਦੀ ਇਹ ਨਹੀਂ ਦੇਣਾ ਚਾਹੁੰਦਾ ਕਿਉਂ ਜਦ ਗੁਰੂ ਕਹਿੰਦਾ ਮੇਰੀ ਮਤ ਲੈ ਗੁਰ ਕੀ ਮਤ ਤੋਂ ਲੈ ਆਨੇ ਭਗਤ ਬਿਨਾਮ ਬਾਉ ਡੋਬੇ ਸੈਨੇ ਭਗਤੀ ਗੁਰੂ ਦੀ ਮਤ ਤੋਂ ਬਿਨਾ ਹੁੰਦੀ ਨਹੀਂ ਨਾਮ ਗੁਰੂ ਦੀ ਮਤ ਤੋਂ ਬਿਨਾ ਜਪਿਆ ਨਹੀਂ ਜਾ ਸਕਦਾ ਪਰ ਮਨੁੱਖ ਆਪਣੀ ਮਤ ਦੇਣਾ ਨਹੀਂ ਚਾਹਦਾ ਗੁਰੂ ਦੀ ਮਤ ਲੈਣਾ ਨਹੀਂ ਚਾਹਦਾ ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ ਹੈ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ ਪਰ ਜੇ ਹੁਣ ਗੁਰੂ ਦੀ ਮਤ ਲੈ ਜਾਏ ਇਹ ਆਪਣੀ ਮਤ ਛੋੜ ਜਾਏ ਫਿਰ ਨਹੀਂ ਪੀ ਸਕੂਗਾ ਗੁਰੂ ਦੀ ਮਤ ਪੀਣੀ ਨਹੀਂ ਦੇਗੀ ਉਹ ਛ ਮਦ ਮੂਲ ਨਾ ਪੀਜੇ ਜੇ ਕਾ ਪਾਰਵਸ ਹੈ ਜਿਤ ਪੀਤੇ ਮਦ ਦੂਰ ਹੋਏ ਬਰਲ ਪਵੇ ਵਿੱਚ ਆਏ ਆਪਣੀ ਮਤ ਦੇ ਮੁਤਾਬਕ ਮਨੁੱਖ ਕਿਸਾਂ ਦੇ ਚ ਕੈਂਜੀ ਫੇਰ ਸਕਦਾ ਹੈ ਉਸ ਤਰ੍ਹਾਂ ਫੇਰ ਸਕਦਾ ਕੋਈ ਰੋਕ ਨਹੀਂ ਕੋਈ ਕਾਨੂੰਨੀ ਬੰਦਿਸ਼ ਨਹੀਂ पर जे गुरु दी मत ਲੈ ਜਾਏ ਫਿਰ ਕੰਗਾ ਫੇਰ ਸਕਦਾ ਹੈ ਕੈਂਚੀ ਨਹੀਂ ਫੇਰ ਸਕਦਾ ਉਸ ਤਰ੍ਹਾਂ ਨਹੀਂ ਫੇਰ ਸਕਦਾ ਆਪਣੀ ਮਤ ਦੇ ਮੁਤਾਬਕ ਬੰਦਾ ਝੂਠ ਬੋਲ ਸਕਦਾ ਹੈ ਤਸ਼ੱਦਦ ਕਰ ਸਕਦਾ ਹੈ ਬੇਈਮਾਨੀ ਕਰ ਸਕਦਾ ਹੈ ਅਨਰਥ ਕਰ ਸਕਦਾ ਹੈ ਸਭ ਕੁਝ ਕਰ ਸਕਦਾ ਹੈ ਖੁਦ ਹੈ ਪਰ ਜੇ ਗੁਰੂ ਦੀ ਮਤ ਲੈ ਗਿਆ ਫਿਰ ਇਹ ਨਹੀਂ ਕਰ ਸਕਦਾ ਤਾਂ ਮਨੁੱਖ ਕਹਿ ਦਿੰਦਾ ਹੈ ਇਹ ਗੁਰੂ ਅਜੇ ਤੂੰ ਆਪਣੀ ਮਤ ਆਪਣੇ ਕੋਲ ਰੱਖ ਮੇਰੀ ਮਤ ਮੇਰੇ ਕੋਲ ਫਿਰ ਵੇਟ ਕਰਾਂਗਾ ਅਜੇ ਨਹੀਂ ਕਈ ਵਾਰ 70 80 ਵਰਿਆਂ ਦਾ ਹੋ ਜਾਂਦਾ ਫਿਰ ਸੋਚਦਾ ਐ ਗੁਰੂ ਹੁਣ ਤੂੰ ਮੇਰੀ ਮਤ ਲੈ ਤੇ ਆਪਣੀ ਮਤ ਦੇ ਪਰ ਹੁਣ ਪੁੱਛਿਆ ਜਾ ਸਕਦਾ ਤੇਰੇ ਕੋਲ ਮਤ ਰਹੀ ਵੀ ਹੈ ਦਸਾਰੀ ਗਵਾ ਕੇ ਆ ਗਏ 17 ਅੰਕਾਂ ਮਤ ਨਹੀਂ ਅਸੀਂ ਆ ਕਾ ਵਿਵਹਾਰ ਨਾ ਪਾਵੇ ਰਹੀ ਕਿੱਥੇ ਤੇਰੇ ਕੋਲ ਸਾਰੀ ਸੋਚਣੀ ਗਵਾ ਕੇ ਆ ਗਏ ਸਾਰੀ ਚਿਤਣੀ ਚੇਤੇ ਸ਼ਕਤੀ ਗਵਾ ਕੇ ਆ ਗਏ ਸਾਰੇ ਸੋਚ ਸਕਤੀਗਾ ਕਿ ਆ ਗਿਆ ਤੂੰ ਬੇਟਕੇ ਕਰੇਗਾ ਤੋ ਮੂਲ ਹੈ ਆਪਣੀ ਮਤ ਦੇਣੀ ਔਰ ਮਿਲ ਜਾਂਦਾ ਮਿਲ ਜਾਂਦੀ ਹੈ ਗੁਰੂ ਦੀ ਮਤ ਗੁਰੂ ਦੀ ਮਤ ਵਿੱਚ ਨਾਮ ਹੈ ਗੁਰੂ ਦੀ ਮਤ ਵਿੱਚ ਭਗਤੀ ਹੈ ਗੁਰੂ ਦੀ ਮਤ ਵਿੱਚ ਗਿਆਨ ਹੈ ਗੁਰੂ ਦੀ ਮਤ ਵਿੱਚ ਸਬਰ ਸੰਤੋਖ ਹੈ ਗੁਰੂ ਦੀ ਮਤ ਵਿੱਚ ਪ੍ਰਮਾਤਮਾ ਦੇ ਗੁਣ ਨੇ ਮਨੁੱਖ ਦੀ ਆਪਣੀ ਮਤ ਦੇ ਸਿਵਾਏ ਔਗੁਣਾ ਤੋਂ ਹੋਰ ਕੁਝ ਵੀ ਨਹੀਂ ਹੈ ਮਨੁੱਖ ਦੇ ਆਪਣੇ ਮਨ ਦੇ ਸਿਵਾਏ ਅਗਿਆਨਤਾ ਦੇ ਅੰਧਕਾਰ ਤੋਂ ਹੋਰ ਕੁਝ ਵੀ ਨਹੀਂ ਹੈ ਤੇ ਗੁਰੂ ਦੀ ਮਤ ਤੇ ਚਾਨਣਾ ਚਾਨਣਾ ਹੈ ਗਜ਼ਬ ਦੀ ਗੱਲ ਹਨੇਰਾ ਭੇਟ ਕਰਕੇ ਵੀ ਚਾਨਣਾ ਨਹੀਂ ਲੈਣਾ ਚਾਹੁੰਦਾ ਇਹ ਪੱਥਰ ਭੇਟ ਕਰਕੇ ਵੀ ਹੀਰੇ ਨਹੀਂ ਲੈਣਾ ਚਾਹੁੰਦਾ ਐਨਾ ਸਸਤਾ ਸੌਦਾ ਕਬੀਰ ਤੇ ਕਹਿੰਦੇ ਨੇਰਾ ਸਸਤਾ ਨਹੀਂ ਲੋਟੀ ਬਈ ਹੈ ਰਾਮ ਨਾਮ ਕੀ ਲੋਟ ਹੈ ਲੋਟ ਸਕੇ ਤੋ ਲੋਟ ਦੋ ਦੋ ਹੱਥੇ ਲੁੱਟ ਪਾ ਕੋਈ ਰੋਕ ਨਹੀਂ ਕੋਈ ਟੋਕ ਨਹੀਂ ਕਿਦਰੇ ਕਿਸੇ ਦਾ ਧਨ ਲੁੱਟੀਏ ਤੋ ਪੁਲਿਸ ਹੈ ਕਾਨੂੰਨ ਹੈ ਸਮਾਜ ਹੈ ਪ੍ਰਤੀਸ਼ਟਾ ਖਤਮ ਹੁੰਦੀ ਹੈ ਕਾਨੂੰਨ ਦੀ ਪਕੜ ਵਿੱਚ ਬੰਦਾ ਆਉਂਦਾ ਕਿਸੇ ਦੀ ਸੰਪਤੀ ਲੁੱਟੀਏ ਕਿਸੇ ਦਾ ਧਨ ਲੁੱਟੀਏ ਪਰ ਕਵੀ ਕਹਿੰਦੇ ਜਿੰਨਾ ਤੂੰ ਲੁੱਟੇਂ ਰਾਮ ਦਾ ਨਾਮ ਲੁੱਟ ਕੋਈ ਬੰਦਿਸ਼ ਨਹੀਂ ਕੋਈ ਰੋਕ ਨਹੀਂ ਜਿੰਨਾ ਤੂੰ ਜੱਗ ਸਕਦਾ ਹੈ ਜੱਗ ਲੁੱਟ ਪਈ ਹੋਈ ਹੈ ਤੇ ਕਬੀਰ ਕਹਿੰਦੇ ਜਦ ਜ਼ਿੰਦਗੀ ਨਾ ਨਾ ਰਹੀ ਫਿਰ ਬੜਾ ਪਛਤਾਪ ਕਰੇਗਾ ਇੰਨਾ ਰਸ ਇਤਨਾ ਆਨੰਦ ਔਰ ਕੋਈ ਰੋਕ ਵੀ ਨਹੀਂ ਸੀ ਤੇ ਮੈਂ ਲੁੱਟਿਆ ਵੀ ਨਹੀਂ ਮੈਂ ਜੱਪਿਆ ਵੀ ਨਹੀਂ ਧਨ ਕਮਾਉਣ ਦੇ ਵਿੱਚ ਕੋਈ ਰੋਕਾਂ ਖੜੀਆਂ ਹੋ ਸਕਦੀਆਂ ਨਬਾਰੋਂ ਯਕੀਨ ਜਾਨੋ ਨਾਮ ਜਪਣ ਦੇ ਵਿੱਚ ਕੋਈ ਰੋਕ ਨਹੀਂ ਕਿ ਕੋਈ ਰੋਕ ਹੈ ਮਨੁੱਖ ਦਾ ਆਪਣਾ ਆਲਸ ਮਸਿੱਦ ਨਹੀਂ ਰੋਕ ਹੈ ਮਨੁੱਖ ਦਾ ਆਪਣਾ ਆਲਸ ਚਲਦੇ ਆ ਫਿਰਦੇ ਆ ਵੀ ਮਨੁੱਖ ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਧਿਆਨ ਉਸ ਪਾਸੇ ਜੋੜ ਸਕਦਾ ਹੈ ਪਰਵਾਹ ਦੇ ਵਿੱਚ ਬੈਠਿਆਂ ਵੀ ਮਨੁੱਖ ਸੁਰਤ ਨਿਰੰਕਾਰ ਦੀ ਤਰਫ ਕਰ ਸਕਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗੁਰਦਸਤ ਮਾ ਹਮੇਸ਼ ਪੈਕਾਰ ਮੇ ਰਵਤ ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੇਰਾ ਕਹਿੰਦਾ ਮੇਰੇ ਹੱਥ ਪੈਰ ਭਾਵੇਂ ਕੰਮਕਾਰ ਵਿੱਚ ਜੁੜੇ ਹੋਣੇ ਪਰ ਮੇਰਾ ਦਿਲ ਆਪਣੇ ਯਾਰ ਵਿੱਚ ਜੁੜਿਆ ਹੈ ਕਲਗੀਧਰ ਦੇ ਚਰਨਾਂ ਨਾਲ ਜੁੜੇ ਬਾਣੀ ਜੁੜਿਆ ਕੰਮਕਾਰ ਕਰਦੇ ਆਂ ਅਭੀ ਆਪਣੀ ਸੁਰਤ ਨੂੰ ਨਿਰੰਕਾਰ ਦੇ ਜੋ ਹੈ ਰੱਖਿਆ ਜਾ ਸਕਦਾ ਹੈ ਗਰਦਸਤ ਮਾ ਹਮੇਸ਼ ਪਹਿਕਾਰ ਮੇ ਰਹਤ ਮਨ ਚੁਕਨਮ ਕੇ ਦਿਲ ਬਸੂਏ ਯਾਰ ਮੇ ਰਹਤ ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਆਪਣੀ ਮਤ ਭੇਟ ਕਰਦੇ ਆਈਂ ਪਰਮ ਗਿਆਨ ਨੂੰ ਪਰਮ ਸ਼ਾਂਤੀ ਪਰਮ ਗੁਣ ਔਰ ਪ੍ਰਮਾਤਮਾ ਦਾ ਪ੍ਰਕਾਸ਼ ਨਸੀਬ ਹੋ ਜਾਂਦਾ ਹੈ ਪ੍ਰਾਪਤ ਹੋ ਜਾਂਦਾ ਹੈ ਇਤਨੇ ਬਚਨ ਪਰਵਾਣ ਕਰਨੇ ਚੁੱਕ ਗਏ ਬਹੁਤ ਸਾਰੇ ਥਾਮੰਦੇ ਥੋੜੀ ਥੋੜੀ ਹਾਜ਼ਰੀ ਜਿਹੜਾ ਦਾਸਾਂ ਨੇ ਭਰ ਲਈਆਂ ਇਸੰਦਾਂ ਦਾ ਜਿਹੜਾ ਥੋੜੇ ਦਿਨ ਹੀ ਦਾਸ ਵੇ ਰਹੇ ਹੈ ਵਾਪਸ ਜਾ ਰਿਹਾ ਹੈ ਇੰਡੀਗੋ ਤੋਂ ਅੱਜ ਚੁਪਕੇ ਜਿਸ ਢੰਗ ਨਾਲ ਪ੍ਰਬੰਧਕਾਂ ਨੇ ਬੜਾ ਇਹਨੇ ਮਨ ਨੂੰ ਨਾਲ ਥਾਮਾਂ ਤੇ ਪਹੁੰਚਣਾ ਇਤਨੀ ਸੇਵਾ ਦਾਸ ਦੀ ਕਬੂਲ ਕਰਨੀ ਸਤਿਗੁਰੂ ਤੁਹਾਡੇ ਅੰਦਰ ਗ੍ਰਾਹਕ ਭਾਵ ਪੈਦਾ ਕਰੇ 판ੂ ਪਾਰਖੂ ਬਣਾਵੇ ਦਿੱਥੇ ਦੇ ਖਰੀਦਣ ਦੀ ਰੁਚੀ ਪੈਦਾ ਕਰੇ ਤੇ ਜਿਹੜਾ ਮੁੱਲ ਹੈ ਆਪਣਾ ਮਨ ਵੇਟ ਕਰਨਾ ਤੇ ਮੁੱਲ ਦੇਣ ਦੀ ਤੋਫੀਕ ਲਈ ਪੈਦਾ ਕਰੇ ਤਾਂ ਕਿ ਉਸ ਪਰਮ ਅਨੰਤ ਦੀ ਪ੍ਰਾਪਤੀ ਸਾਨੂੰ ਹੋ ਜਾਏ RAM ਨਾਮ ਦੇ ਹੀਰੇ ਦੀ ਪ੍ਰਾਪਤੀ ਹੋ ਜਾਏ ਤੇ ਕਬੀਰ ਦਾ ਇਹ ਸ਼ਲੋਕ ਫਿਰ ਜਗਤ ਲਈ ਹੋਵੇ ਸਾਡੇ ਲਈ ਨਾ ਹੋਵੇ ਕਬੀਰ RAM ਰਤਨ ধন ਪਾਇ ਕੇ ਕਬੀਰਾ ਗਾਂਠ ਨਾ ਖੋਲ ਨਹੀਂ ਪਟਣਾ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੌਲ ਅਸੀਂ ਕਬੀਰ ਨੂੰ ਕਹਿ ਸਕੀ ਸੀ ਗਾਹਕ ਨੂੰ ਇਾਂ ਅਸੀਂ ਮੁੱਲ ਵੀ ਦੇਣ ਨੂੰ ਤਿਆਰ ਆ ਅਸੀਂ ਪਰਖੂ ਨਹੀਂ ਆ ਅਸੀਂ ਸਮਝਦੇ ਨਹੀਂ ਆ ਅਸੀਂ ਜਾਣਦੇ ਵੀ ਆ